ਆਮ ਆਦਮੀ ਪਾਰਟੀ ਨੂੰ ਅੱਜ ਉਸ ਵੇਲੇ ਵੱਡਾ ਬਲ ਮਿਲਿਆ, ਜਦੋਂ ਸੁਲਤਾਨਪੁਰ ਲੋਧੀ ਦੇ ਪਿੰਡ ਨੂਰਪੁਰ ਖੀਰੀਵਾਲੀ ਵਿੱਚ ਕਈ ਪਰਿਵਾਰਾਂ ਨੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ, ਜਿਨ੍ਹਾਂ ਨੂੰ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਵੱਲੋਂ ਪਾਰਟੀ ਦਾ ਚਿੰਨ੍ਹ ਭੇਟ ਕਰਕੇ ਸਨਮਾਨਿਤ ਕੀਤਾ ਅਤੇ ਉਹਨਾਂ ਦਾ ਆਮ ਆਦਮੀ ਪਾਰਟੀ ਵਿੱਚ ਸਵਾਗਤ ਕੀਤਾ। ਇਸ ਮੌਕੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੰਮਾਂ ਤੋਂ ਖੁਸ਼ ਹੋ ਕੇ ਚਾਲੀ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਹਨ।
ਪਾ ਲਓ ਨਾ,
ਪਾ ਲਓ ਗੱਲ ਮਫਰਲ ਪਾ ਲਓ।
ਉਹ ਲੈ।
ਤੇ ਸਾਡੇ ਭਰਾ ਜਿਹੜੇ ਕਿ ਬੜੇ ਜੁਝਾਰੂ ਨੇ, ਖੀਰਾਂ ਵਾਲੀ ਤੋਂ ਸਾਡਾ ਭਰਾ ਗੁਰਮੀਤ ਤੋਂ ਤੇ ਨੂਰਪੁਰ ਅ, ਇਹ ਨੂਰਪੁਰ ਖੀਰਾਂ ਵਾਲੀ ਤੋਂ ਇੱਕ ਗੁਰਮੀਤ ਤੋਂ ਨੂਰਪੁਰ ਖੀਰਾਂ ਵਾਲੀ ਤੋਂ ਆ ਤੇ ਇੱਕ ਗੁਰਮੀਤ ਤੋਂ ਨਾਨੋ ਵਾਲੀ ਮੱਲੀਆਂ ਤੋਂ ਆ। ਦੋਵੇਂ ਹੀ ਗੁਰਮੀਤ ਨੇ। ਇਹਨਾਂ ਦੋਵਾਂ ਭਰਾਵਾਂ ਦਾ ਬੜਾ ਪਿਆਰ ਆ ਇਲਾਕੇ ਦੇ ਵਿੱਚ, ਆਪਦੇ ਪਿੰਡਾਂ 'ਚ। ਤੇ ਅੱਜ ਇਹ ਸਰਦਾਰ ਸੱਜਣ ਸਿੰਘ ਚੀਮਾ, ਅਰਜਨ ਵਾਡੀ, ਉਹਨਾਂ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਪਰਿਵਾਰ ਸ਼ਾਮਲ ਹੋਏ ਆ। ਇਹਨਾਂ ਭਰਾਵਾਂ ਨੂੰ ਮਨ ਦਾ ਮਾਨ ਸਤਿਕਾਰ, ਪਿਆਰ ਮਿਲੂਗਾ ਪਾਰਟੀ ਦੇ ਵਿੱਚ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਆ। ਇਸ ਪਾਰਟੀ ਦੇ ਵਿੱਚ ਬੰਦੇ ਦੀ ਸੁਣਵਾਈ ਵੀ ਆ, ਮਾਨ ਸਤਿਕਾਰ ਵੀ ਮਿਲਦਾ ਤੇ ਜਿਹੜਾ ਬੰਦਾ ਮਿਹਨਤ ਕਰੇ, ਉਹਦੀ ਮਿਹਨਤ ਅਨੁਸਾਰ ਉਹਨੂੰ ਰੁਤਬਾ ਵੀ ਪਾਰਟੀ ਦੇ ਵਿੱਚ ਮਿਲਦਾ। ਅੱਜ ਲਗਭਗ ਪੈਂਤੀ ਚਾਲੀ ਦੇ ਕਰੀਬ ਪਰਿਵਾਰ ਸ਼ਾਮਲ ਹੋਇਆ ਤੇ ਉਹ ਪਰਿਵਾਰ ਨੇ ਜਿਹੜੇ ਪਾਸੇ ਇਹ ਪਰਿਵਾਰ ਹੋਣ, ਉਹ ਪਾਸੇ ਪਿੰਡ ਸਾਰਾ ਹੀ ਹੋ ਜਾਂਦਾ ਤੇ ਪਿੰਡ ਆਮ ਆਦਮੀ ਪਾਰਟੀ ਦੇ ਰੰਗ 'ਚ ਰੰਗਿਆ ਗਿਆ। ਤੇ ਪ੍ਰਮਾਤਮਾ ਕਿਰਪਾ ਕਰੇ, ਪਿੰਡ ਦਾ ਵਿਕਾਸ ਹੋਵੇ, ਚੜ੍ਹਦੀਆਂ ਕਲਾ ਹੋਣ। ਅੱਜ ਪਹਿਲਾਂ ਤੇ ਸ਼ੁਭ ਮਹੂਰਤ ਹੋਇਆ ਸਾਡੇ ਨੂਰਪੁਰ ਖੀਰਾਂ ਵਾਲੀ ਤੋਂ ਅਠਾਈ ਏਕੜ ਜ਼ਮੀਨ ਜਿਹੜੀ ਵੱਖ-ਵੱਖ ਕਿਸਾਨ ਵੀਰਾਂ ਕੋਲ ਕਬਜ਼ੇ ਹੇਠ ਸੀ, ਉਹ ਅੱਜ ਆਪੇ ਕਿਸਾਨਾਂ ਨੇ ਅੱਗੇ ਆ ਕੇ ਚੁਕੌਤੇ ਦੀਆਂ ਪਰਚੀਆਂ ਕਟਾਈਆਂ, ਪੰਚਾਇਤ ਦੇ ਰਕਬੇ ਹੇਠ ਆਈ ਆ। ਉਹ ਵੀ ਇਹਨਾਂ ਨੂੰ ਮੁਬਾਰਕਾਂ ਤੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਏ ਆ। ਸਰਦਾਰ ਸੱਜਣ ਸਿੰਘ ਚੀਮੇ ਨੂੰ ਮੁਬਾਰਕਾਂ, ਆਮ ਆਦਮੀ ਪਾਰਟੀ ਦਾ ਪਰਿਵਾਰ ਵੱਡਾ ਹੈ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।